ਕਿ ਮੈਨੂੰ ਇਹ ਲੱਗਦਾ ਕਿ ਜਿਹੜੇ ਅੱਜ ਕੱਲ੍ਹ school ਨੇ, ਕਿਉਂਕਿ ਮੈਨੂੰ ਵੀ ਛੱਬੀ ਸਾਲ ਹੋ ਗਏ ਇਸ ਪ੍ਰੋਫੈਸ਼ਨ ਦੇ ਵਿੱਚ ਪਿਆ ਨੂੰ, ਤਕਰੀਬਨ ਸਤਾਰਾਂ ਅਠਾਰਾਂ ਸਾਲ ਮੈਨੇ ਟੀਚ ਕੀਤਾ ਐਜ਼ ਅ ਲੈਕਚਰਰ ਮੈਥ ਦੀ ਪੋਸਟ ਦੇ ਉੱਤੇ। ਬੱਚਿਆਂ ਦੇ ਵਿੱਚ ਵਿਚਰਿਆ, ਬੱਚਿਆਂ ਨੂੰ ਪੜ੍ਹਾਇਆ, ਬੱਚਿਆਂ ਦੀ ਸਾਈਕੋਲੋਜੀ ਪੜ੍ਹੀ ਹੈ ਔਰ ਵੇਖਣ ਦੇ ਵਿੱਚ ਆਇਆ ਕਿ ਬੱਚੇ ਅੱਜ ਦੇ ਜਿਹੜੇ ਹੈ ਕੁਰਾਹੇ ਪੈ ਰਹੇ ਨੇ। ਬੱਚਿਆਂ ਦੇ ਕੋਲੇ ਕੋਈ ਆਪਣੀ ਜ਼ਿੰਦਗੀ ਦਾ ਏਮ ਨਹੀਂ ਹੈ। ਕਲਾਸਾਂ ਦੇ ਵਿੱਚ ਮੈਂ ਅਕਸਰ ਵਿਜ਼ਿਟ ਕਰਦਾ ਔਰ ਦੇਖਦਾ, ਬੱਚਿਆਂ ਨੂੰ ਪੁੱਛਦਾ ਵੀ ਤੁਹਾਡਾ ਏਮ ਕੀ ਹੈ, ਤਾਂ ਬੱਚਿਆਂ ਦੇ ਕੋਲ ਕੋਈ ਏਮ ਨਹੀਂ ਹੈ। ਉਹ ਇੱਕ ਦੂਜੇ ਦੇ ਮੂੰਹ ਵੱਲ ਦੇਖਦੇ ਨੇ। ਰੀਜ਼ਨ ਕੀ ਹੈ? ਰੀਜ਼ਨ ਇਹ ਹੈ ਕਿ ਆਪਾਂ ਆਪਣੇ ਪਿਛੋਕੜ ਤੋਂ ਟੁੱਟ ਰਹੇ ਹਾਂ ਔਰ ਜਿਹੜੇ ਦੂਸਰੇ school ਨੇ ਉਹ ਆਪਣੇ ਪਿਛੋਕੜ ਨਾਲ ਬੱਚਿਆਂ ਨੂੰ ਨਹੀਂ ਜੋੜ ਰਹੇ। ਠੀਕ ਆ, ਦੁਨਿਆਵੀ ਸਿੱਖਿਆ ਦਿੱਤੀ ਜਾ ਰਹੀ ਹੈ, ਸਭ school ਜਿਹੜੇ ਆ ਦੁਨਿਆਵੀ ਸਿੱਖਿਆ ਦੇ ਰਹੇ ਨੇ, ਪਰ ਆਪਣਾ ਪਿਛੋਕੜ ਕੀ ਹੈ, ਆਪਣਾ ਇਤਿਹਾਸ ਕੀ ਹੈ, ਆਪਾਂ ਕਿਸ ਧਰਤੀ ਦੇ ਉੱਤੇ ਰਹਿ ਰਹੇ ਹਾਂ, ਉਸ ਧਰਤੀ ਦਾ ਇਤਿਹਾਸ ਕੀ ਹੈ, ਗੁਰੂਆਂ ਦੀਆਂ ਕੁਰਬਾਨੀਆਂ ਕੀ ਨੇ, ਕਿਉਂ ਅੱਜ punjab ਜਿਹੜਾ ਹੈਗਾ ਹਰ ਇੱਕ ਖੇਤਰ ਦੇ ਵਿੱਚ ਜਦੋਂ ਵੀ ਕੋਈ punjab ਦੇ ਉੱਤੇ ਪੀੜਾ ਪੈਂਦੀ, ਕਿਉਂ punjab ਇਕੱਤਰ ਹੋ ਕੇ ਉਸ ਸੰਘਰਸ਼ ਦੇ ਵਿੱਚ ਪੂਰਾ ਹਿੱਸਾ ਲੈਂਦਾ, ਇਹਦੇ ਬਾਰੇ ਜਾਣਕਾਰੀ ਜਿਹੜੀ ਹੈ ਉਹ ਹੋਣੀ ਬਹੁਤ ਜ਼ਰੂਰੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਮੈਂ ਪੁੱਛਣਾ ਚਾਹੁੰਦਾ ਵੀ ਇਸ ਅਹ, ਜੋ ਸੰਤ ਬਾਬਾ ਬੱਗਾ ਸਿੰਘ ਜੀ ਇੱਥੋਂ ਹੀਰੋ ਕਲਾਂ ਦੇ ਪਿੰਡ ਦੇ ਵਿੱਚ ਇੱਕ ਸੰਸਥਾ ਬਣਾ school ਦੀ ਬਣੀ ਹੋਈ ਹੈ, ਉਹਦਾ ਕੀ ਇਤਿਹਾਸ ਹੈ, ਉਹਦੇ ਬਾਰੇ ਕੁਝ ਚਾਨਣਾ ਪਾਓਗੇ?
ਬਿਲਕੁਲ ਜੀ। ਇਹ ਜਿਹੜਾ school ਹੈ ਜੀ, ਸੰਤ ਬਾਬਾ ਬੱਗਾ ਸਿੰਘ ਸਿੱਖ ਹੈਰੀਟੇਜ ਪਬਲਿਕ school, ਇਹ ਜਿਹੜਾ ਮੌਜੂਦਾ ਹਾਲਤ ਦੇ ਵਿੱਚ ਇਹ ਬਿਲਡਿੰਗ ਦੇ ਰੂਪ ਇੱਕ school ਦੇ ਰੂਪ ਦੇ ਵਿੱਚ ਚੱਲਿਆ, ਇਹ ਤਕਰੀਬਨ ਦੋ ਹਜ਼ਾਰ ਤੋਂ ਸ਼ੁਰੂ ਕੀਤਾ ਸੀ। ਇਸ school ਨੂੰ ਚਲਾਉਣ ਦੀ ਜਿਹੜੀ ਸੋਚ ਸੀ, ਉਹ ਮਹਾਂਪੁਰਸ਼ ਸੰਤ ਬਾਬਾ ਬੱਗਾ ਸਿੰਘ, ਜਿਹੜੇ ਉੱਨੀ ਸੌ ਬੱਤੀ ਦੇ ਵਿੱਚ ਅਕਾਲ ਚਲਾਣਾ ਕਰ ਗਏ ਸੀ। ਉੱਨੀ ਸੌ ਬੱਤੀ ਤੋਂ ਪਹਿਲਾਂ ਉਹਨਾਂ ਕੋਲੇ ਇਸ ਜਗ੍ਹਾ ਤੇ ਤਕਰੀਬਨ ਸੌ ਵਿਦਿਆਰਥੀ ਪਿੰਡ ਦੇ ਐਜੂਕੇਸ਼ਨ ਪ੍ਰਾਪਤ ਕਰਦੇ ਸੀ, ਜਿਹੜੇ ਗੁਰਮਤਿ ਐਜੂਕੇਸ਼ਨ ਬੇਸ਼ੱਕ ਉਹ ਮਹਾਂਪੁਰਸ਼ ਪੜ੍ਹਾਉਂਦੇ ਸੀ, ਪਰ ਉਹਨਾਂ ਦਾ ਸੁਪਨਾ ਸੀ ਕਿ ਇਸ ਜਗ੍ਹਾ ਤੇ ਇੱਕ ਵਧੀਆ school ਹੋਵੇ ਤੇ ਜਿਸ ਦੇ ਵਿੱਚ ਬੱਚੇ ਸੰਸਾਰਿਕ ਵਿੱਦਿਆ ਪ੍ਰਾਪਤ ਕਰਨ ਤੇ ਗੁਰਮਤਿ ਐਜੂਕੇਸ਼ਨ ਲੈ ਕੇ ਉਹ ਇੱਕ ਚੰਗੇ ਇਨਸਾਨ ਵੀ ਬਣਨ। ਸੋ ਉਹ ਮਹਾਂਪੁਰਸ਼ ਉੱਨੀ ਸੌ ਬੱਤੀ 'ਚ ਚਲਾਣਾ ਕਰ ਗਏ। ਉਹਨਾਂ ਤੋਂ ਬਾਅਦ ਇੱਥੇ ਜਿਹੜੇ ਬੱਚੇ ਨੇ ਉਹ ਗੁਰਮਤਿ ਸਿੱਖਿਆ ਪ੍ਰਾਪਤ ਕਰਦੇ ਰਹੇ, ਜਿਹੜੇ ਕਾਫੀ ਦੇਸਾਂ ਵਿਦੇਸਾਂ ਦੇ ਵਿੱਚ ਜਾ ਕੇ ਗੁਰਮਤਿ ਦਾ ਪ੍ਰਚਾਰ ਜਿਨ੍ਹਾਂ ਨੇ ਕੀਤਾ, ਜਿਨ੍ਹਾਂ ਦੇ ਵਿੱਚ ਗਿਆਨੀ ਹਰਨਾਮ ਸਿੰਘ ਜੀ ਦਾ ਨਾਮ ਸੁਣਨ ਦੇ ਵਿੱਚ ਆਉਂਦਾ ਹੈ। ਹੋਰ ਵੀ ਕਾਫੀ ਸਾਰੇ ਇੱਥੋਂ ਦੇ ਵਿਦਿਆਰਥੀ ਸੀ ਜਿਨ੍ਹਾਂ ਨੇ ਵੱਖ-ਵੱਖ ਖੇਤਰ ਦੇ ਵਿੱਚ ਜਾ ਕੇ ਸੇਵਾਵਾਂ ਕੀਤੀਆਂ ਧਾਰਮਿਕ ਖੇਤਰ 'ਚ। ਤੇ ਦੋ ਹਜ਼ਾਰ ਦੇ ਵਿੱਚ ਸੰਗਤ ਦੇ ਉਹ ਜਿਹੜਾ ਮਹਾਂਪੁਰਸ਼ਾਂ ਦਾ ਸੁਪਨਾ ਸੀ, ਉਹਨੂੰ ਪੂਰਾ ਕਰਨ ਦੇ ਲਈ ਇਹ school ਹੋਂਦ ਦੇ ਵਿੱਚ ਆਇਆ। ਸੰਤ ਬਾਬਾ ਬੱਗਾ ਸਿੰਘ ਸਿੱਖ ਹੈਰੀਟੇਜ school ਜਿਸ school ਦਾ ਨਾਂ ਰੱਖਿਆ ਗਿਆ। ਅਤੇ ਉਦੋਂ ਪਹਿਲੇ ਸੈਸ਼ਨ ਤੋਂ ਤਕਰੀਬਨ ਡੇਢ ਕੁ ਸੌ ਬੱਚਾ ਇੱਥੇ ਦਾਖਲ ਹੋਇਆ ਅਤੇ ਹੌਲੀ ਹੌਲੀ ਅੱਜ ਇਹ school ਹੈ ਜਿਹੜਾ ਤਕਰੀਬਨ ਚਾਰ ਸੌ ਦੇ ਕਰੀਬ ਵਿਦਿਆਰਥੀ ਇਸ school ਦੇ ਵਿੱਚ ਐਜੂਕੇਸ਼ਨ ਪ੍ਰਾਪਤ ਕਰ ਰਹੇ ਨੇ, ਜਿੱਥੇ ਕਿ ਬੱਚਿਆਂ ਨੂੰ ਗੁਰਮਤਿ ਐਜੂਕੇਸ਼ਨ ਪੜ੍ਹਾਈ ਜਾਂਦੀ ਹੈ ਤਾਂ ਕਿ ਉਹ ਇੱਕ ਚੰਗੇ ਇਨਸਾਨ ਬਣਨ, ਅਤੇ ਨਾਲ ਨਾਲ ਜਿਹੜੀ ਦੁਨਿਆਵੀ ਪੜ੍ਹਾਈ ਹੈ ਉਹ 'ਤੇ ਵੀ ਖਾਸ ਧਿਆਨ ਰੱਖਿਆ ਜਾ ਰਿਹਾ ਹੈ, ਕਿਉਂਕਿ ਅੱਜ ਕੱਲ੍ਹ ਪੜ੍ਹਾਈ ਦਾ ਯੁੱਗ ਹੈ। ਬੱਚਿਆਂ ਨੇ ਅੱਗੇ ਜਾ ਕੇ ਕਿਸੇ ਨੌਕਰੀ 'ਤੇ ਲੱਗਣਾ ਹੈਗਾ ਜਾਂ ਕੋਈ ਵੀ ਕਿਸੇ ਵੀ ਫੀਲਡ ਦੇ ਵਿੱਚ ਆਪਣੀਆਂ ਸੇਵਾਵਾਂ ਦੇਣੀਆਂ ਨੇ ਤਾਂ ਐਜੂਕੇਸ਼ਨ ਜ਼ਰੂਰੀ ਹੈ। ਸੋ ਅਸੀਂ ਪ੍ਰੈਫਰੈਂਸ ਬੱਚਿਆਂ ਨੂੰ ਦਿੰਦੇ ਹਾਂ ਇੱਕ ਚੰਗੇ ਇਨਸਾਨ ਬਣਨ ਲਈ ਅਤੇ ਨਾਲ ਨਾਲ ਉਹ ਬੱਚੇ ਪੜ੍ਹਾਈ ਵੀ ਚੰਗੀ ਕਰਨ ਅਤੇ ਕਿਸੇ ਖਾਸ ਅਹੁਦੇ 'ਤੇ ਪਹੁੰਚਣ। ਸਾਡਾ ਸੁਪਨਾ ਹੈ ਕਿ ਇੱਥੋਂ ਪੜ੍ਹੇ ਲਿਖੇ ਵਿਦਿਆਰਥੀ ਇੱਕ ਚੰਗੇ ਪ੍ਰੋਫੈਸ਼ਨਲ ਗੁਰਸਿੱਖ ਬਣਨ। ਸਾਡੀ ਸੋਚ ਹੈ ਕਿ ਬੱਚੇ ਇੱਥੋਂ ਪੜ੍ਹ ਕੇ ਕੋਈ ਤਹਿਸੀਲਦਾਰ ਬਣੇ, ਕੋਈ ਜੱਜ ਬਣੇ, ਉੱਥੇ ਗੁਰਸਿੱਖ ਜੱਜ ਬੈਠਾ ਹੋਵੇ ਜਦੋਂ ਅਸੀਂ ਉਹਨਾਂ ਕੋਲ ਜਾਈਏ, ਕਿਉਂਕਿ ਇਹ ਮਹਾਂਪੁਰਸ਼ਾਂ ਦੀ ਚਲਾਈ ਹੋਈ ਸੰਸਥਾ ਹੈ। ਸੋ ਉਸ ਸੰਸਥਾ ਨੂੰ ਲੀਡ ਕਰਨ ਵਾਸਤੇ ਅਸੀਂ ਇਸ ਸੈਸ਼ਨ ਤੋਂ ਸਾਡੇ ਕੋਲੇ ਪ੍ਰਿੰਸੀਪਲ ਸਰਦਾਰ ਗੁਰਪ੍ਰਤਾਪ ਸਿੰਘ ਜੀ ਸੋਢੀ ਸਾਹਿਬ ਉਹ ਪਹੁੰਚੇ ਨੇ, ਅਤੇ ਇਸ ਤੋਂ ਪਹਿਲਾਂ ਸਰਦਾਰ ਬਲਵੀਰ ਸਿੰਘ ਜੀ ਪ੍ਰਿੰਸੀਪਲ ਸੀ, ਉਹਨਾਂ ਨੇ ਕਾਫੀ ਲੰਮਾ ਸਮਾਂ ਸੇਵਾਵਾਂ ਦਿੱਤੀਆਂ ਇਸ school ਨੂੰ, ਅਤੇ ਉਹਨਾਂ ਦੇ ਘਰੇਲੂ ਰੁਝੇਵਿਆਂ ਕਾਰਨ ਉਹ ਸੇਵਾ ਮੁਕਤ ਹੋਏ ਨੇ ਪਿਛਲੇ ਸਮੇਂ, ਅਤੇ ਉਹਨਾਂ ਦੀ ਜਗ੍ਹਾ 'ਤੇ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਗੁਰਪ੍ਰਤਾਪ ਸਿੰਘ ਸੋਢੀ ਜੀ ਇਹ ਆਏ ਨੇ। ਇਹ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਜੋੜ ਰਹੇ ਨੇ, ਕਾਫੀ ਐਕਸਪੀਰੀਅੰਸ ਹੈ। ਬਾਕੀ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਪੜ੍ਹਾਈ ਕਰਵਾਉਣਾ ਚਾਹੁੰਦੇ ਨੇ, ਕੀ ਸੋਚ ਹੈ, ਉਹ ਸਾਡੇ ਪ੍ਰਿੰਸੀਪਲ ਸਾਹਿਬ ਇਹ ਦੱਸਣਗੇ। ਸੋ ਇਹ ਸਾਡੇ school ਦਾ ਜਿਹੜਾ ਇਤਿਹਾਸ ਸੀ ਕਿ ਕਦੋਂ ਆਰੰਭ ਹੋਇਆ, ਕਿਸ ਤਰ੍ਹਾਂ ਇਹ ਚੱਲ ਰਿਹਾ ਹੈ, ਕੀ ਸੋਚ ਹੈ। ਸਾਡੀ ਕੋਈ ਸੋਚ ਦੂਸਰੇ ਸਕੂਲਾਂ ਦੀ ਤਰ੍ਹਾਂ ਕੋਈ ਪੈਸਾ ਇਕੱਠਾ ਕਰਨ ਦੀ ਨਹੀਂ। ਅਸੀਂ ਤਾਂ ਇਹ ਸੋਚਦੇ ਹਾਂ ਵੀ ਇੱਥੇ ਇੱਕ ਗਰੀਬ ਵਿਦਿਆਰਥੀ ਵੀ ਚੰਗੀ ਐਜੂਕੇਸ਼ਨ ਪ੍ਰਾਪਤ ਕਰ ਸਕੇ ਅਤੇ ਉਹਨੂੰ ਗੁਰਮਤਿ ਦੇ ਸਿਧਾਂਤਾਂ ਬਾਰੇ ਵੀ ਨੌਲੇਜ ਹੋਵੇ। ਬੱਚਿਆਂ ਨੂੰ ਗੁਰਮਤਿ ਪੜ੍ਹਾਈ ਜਾ ਰਹੀ ਹੈ ਅਤੇ ਨਾਲ ਨਾਲ ਉਹਨਾਂ ਨੂੰ ਮਿਊਜ਼ਿਕ ਵੀ ਸਿਖਾਇਆ ਜਾ ਰਿਹਾ ਹੈ, ਕਿਉਂਕਿ ਮਿਊਜ਼ਿਕ ਦੇ ਦੁਆਰਾ ਜਿਹੜੇ ਬੱਚੇ ਗੁਰਮਤਿ ਦੇ ਸ਼ਬਦ ਗੁਰਬਾਣੀ ਦੇ ਕ ਪੜ੍ਹਦੇ ਨੇ ਤਾਂ ਉਹ ਗੁਰੂ ਸਾਹਿਬ ਨੇ ਸਾਰੀ ਗੁਰਬਾਣੀ ਹੀ ਸੰਗੀਤ ਦੇ ਵਿੱਚ ਲਿਖੀ ਹੈ, ਰਾਗਾਂ ਦੇ ਵਿੱਚ ਲਿਖੀ ਹੈ। ਬੱਚੇ ਜਦੋਂ ਉਹ ਰਾਗਾਂ ਦੇ ਦੁਆਰਾ ਗੁਰਬਾਣੀ ਪੜ੍ਹਦੇ ਨੇ, ਉਹਨਾਂ ਨੂੰ ਸਮਝ ਜ਼ਿਆਦਾ ਆਉਂਦੀ ਹੈ ਅਤੇ ਉਹਨਾਂ ਦਾ ਆਤਮਿਕ ਲੈਵਲ ਵੀ ਜਿਹੜਾ ਉੱਚਾ ਹੁੰਦਾ ਹੈ। ਸੋ ਇਸ ਲਈ ਅਸੀਂ ਇਹ ਜਿਹੜਾ school ਹੈ ਸਾਰਾ ਚਲਾ ਰਹੇ ਹਾਂ ਬਹੁਤ ਹੀ ਘੱਟ ਫੀਸਾਂ 'ਤੇ, ਤਾਂ ਕਿ ਹਰ ਬੱਚਾ, ਹਰ ਲੋੜਵੰਦ ਪਰਿਵਾਰ ਦਾ ਬੱਚਾ ਵੀ ਇੱਕ ਕੁਆਲਿਟੀ ਐਜੂਕੇਸ਼ਨ ਲੈ ਕੇ ਇੱਕ ਚੰਗਾ ਇਨਸਾਨ ਬਣ ਸਕੇ। ਸੋ ਧੰਨਵਾਦ ਜੀ। ਇਹ ਸੀ ਸਾਡੇ school ਦਾ ਇਤਿਹਾਸ। ਅੱਗੇ ਸਰਦਾਰ ਗੁਰਪ੍ਰਤਾਪ ਸਿੰਘ ਜੀ ਸੋਢੀ ਪ੍ਰਿੰਸੀਪਲ ਸਾਹਿਬ ਉਹ ਜ਼ਰੂਰ ਦੱਸਣਗੇ।
ਹਾਂਜੀ, ਜਿਵੇਂ ਕਿ sukbir ji ਨੇ ਦੱਸਿਆ ਕਿ ਜਿਹੜਾ ਇਹ school ਹੈ ਉੱਨੀ ਸੌ ਬੱਤੀ ਦੇ ਵਿੱਚ ਸੰਤ ਬੱਗਾ ਸਿੰਘ ਜੀ ਦੀ ਛਤਰ ਛਾਇਆ ਦੀ ਉਹਨਾਂ ਦੀ ਇੱਕ ਸੋਚ ਸੀ ਕਿ ਆਪਾਂ ਇੱਕ ਐਸੀ ਸੰਸਥਾ ਬਣਾਈਏ ਜਿਹਦੇ ਵਿੱਚ ਬੱਚਿਆਂ ਨੂੰ ਦੁਨਿਆਵੀ ਸਿੱਖਿਆ ਵੀ ਦਿੱਤੀ ਜਾਵੇ ਔਰ ਉਹਨਾਂ ਨੂੰ ਧਾਰਮਿਕ ਸਿੱਖਿਆ ਦੇ ਨਾਲ ਵੀ ਜੋੜਿਆ ਜਾਵੇ। ਕਿਉਂਕਿ ਮੈਨੂੰ ਇਹ ਲੱਗਦਾ ਕਿ ਜਿਹੜੇ ਅੱਜ ਕੱਲ੍ਹ school ਨੇ, ਕਿਉਂਕਿ ਮੈਨੂੰ ਵੀ ਛੱਬੀ ਸਾਲ ਹੋ ਗਏ ਇਸ ਪ੍ਰੋਫੈਸ਼ਨ ਦੇ ਵਿੱਚ ਪਿਆ ਨੂੰ, ਤਕਰੀਬਨ ਸਤਾਰਾਂ ਅਠਾਰਾਂ ਸਾਲ ਮੈਨੇ ਟੀਚ ਕੀਤਾ ਐਜ਼ ਅ ਲੈਕਚਰਰ ਮੈਥ ਦੀ ਪੋਸਟ ਦੇ ਉੱਤੇ, ਬੱਚਿਆਂ ਦੇ ਵਿੱਚ ਵਿਚਰਿਆ, ਬੱਚਿਆਂ ਨੂੰ ਪੜ੍ਹਾਇਆ, ਬੱਚਿਆਂ ਦੀ ਸਾਈਕੋਲੋਜੀ ਪੜ੍ਹੀ ਹੈ ਔਰ ਵੇਖਣ ਦੇ ਵਿੱਚ ਆਇਆ ਕਿ ਬੱਚੇ ਅੱਜ ਦੇ ਜਿਹੜੇ ਹੈ ਕੁਰਾਹੇ ਪੈ ਰਹੇ ਨੇ। ਬੱਚਿਆਂ ਦੇ ਕੋਲੇ ਕੋਈ ਆਪਣੀ ਜ਼ਿੰਦਗੀ ਦਾ ਏਮ ਨਹੀਂ ਹੈ। ਕਲਾਸਾਂ ਦੇ ਵਿੱਚ ਮੈਂ ਅਕਸਰ ਵਿਜ਼ਿਟ ਕਰਦਾ ਔਰ ਦੇਖਦਾ, ਬੱਚਿਆਂ ਨੂੰ ਪੁੱਛਦਾ ਵੀ ਤੁਹਾਡਾ ਏਮ ਕੀ ਹੈ, ਤਾਂ ਬੱਚਿਆਂ ਦੇ ਕੋਲ ਕੋਈ ਏਮ ਨਹੀਂ ਹੈ, ਉਹ ਇੱਕ ਦੂਜੇ ਦੇ ਮੂੰਹ ਵੱਲ ਦੇਖਦੇ ਨੇ। ਰੀਜ਼ਨ ਕੀ ਹੈ? ਰੀਜ਼ਨ ਇਹ ਹੈ ਕਿ ਆਪਾਂ ਆਪਣੇ ਪਿਛੋਕੜ ਤੋਂ ਟੁੱਟ ਰਹੇ ਹਾਂ ਔਰ ਜਿਹੜੇ ਦੂਸਰੇ school ਨੇ ਉਹ ਆਪਣੇ ਪਿਛੋਕੜ ਨਾਲ ਬੱਚਿਆਂ ਨੂੰ ਨਹੀਂ ਜੋੜ ਰਹੇ। ਠੀਕ ਆ, ਦੁਨਿਆਵੀ ਸਿੱਖਿਆ ਦਿੱਤੀ ਜਾ ਰਹੀ ਹੈ, ਸਭ school ਜਿਹੜੇ ਆ ਦੁਨਿਆਵੀ ਸਿੱਖਿਆ ਦੇ ਰਹੇ ਨੇ, ਪਰ ਆਪਣਾ ਪਿਛੋਕੜ ਕੀ ਹੈ, ਆਪਣਾ ਇਤਿਹਾਸ ਕੀ ਹੈ, ਆਪਾਂ ਕਿਸ ਧਰਤੀ ਦੇ ਉੱਤੇ ਰਹਿ ਰਹੇ ਹਾਂ, ਉਸ ਧਰਤੀ ਦਾ ਇਤਿਹਾਸ ਕੀ ਹੈ, ਗੁਰੂਆਂ ਦੀਆਂ ਕੁਰਬਾਨੀਆਂ ਕੀ ਨੇ, ਕਿਉਂ ਅੱਜ punjab ਜਿਹੜਾ ਹੈਗਾ ਹਰ ਇੱਕ ਖੇਤਰ ਦੇ ਵਿੱਚ ਜਦੋਂ ਵੀ ਕੋਈ punjab ਦੇ ਉੱਤੇ ਪੀੜਾ ਪੈਂਦੀ, ਕਿਉਂ punjab ਇਕੱਤਰ ਹੋ ਕੇ ਉਸ ਸੰਘਰਸ਼ ਦੇ ਵਿੱਚ ਪੂਰਾ ਹਿੱਸਾ ਲੈਂਦਾ, ਇਹਦੇ ਬਾਰੇ ਜਾਣਕਾਰੀ ਜਿਹੜੀ ਹੈ ਉਹ ਹੋਣੀ ਬਹੁਤ ਜ਼ਰੂਰੀ ਹੈ। ਤਾਂ ਜਿਵੇਂ ਕਿ ਸੁਖਬੀਰ ਸਾਹਿਬ ਜੀ ਨੇ ਕਿਹਾ, ਸਰ ਨੇ ਕਿਹਾ ਕਿ ਗੁਰਬਾਣੀ ਦੀ ਸਿੱਖਿਆ ਜਿਹੜੀ ਹੈ school ਵਿੱਚ ਦਿੱਤੀ ਜਾਂਦੀ ਹੈ, ਕਿਉਂਕਿ ਗੁਰਬਾਣੀ ਆਪਣਾ ਮੂਲ ਆਧਾਰ ਹੈ। ਬੱਚਿਆਂ ਨੂੰ ਸੰਗੀਤ ਕੀਰਤਨ ਵੀ ਸਿਖਾਇਆ ਜਾਂਦਾ ਹੈ, ਕਿਉਂਕਿ ਦੁਨਿਆਵੀ ਸਿੱਖਿਆ ਦੇ ਨਾਲ ਨਾਲ ਜੇਕਰ ਅਸੀਂ ਪੈਰਲਲ ਜਿਹੜੀ ਹੈ ਗੁਰਮੁਖੀ ਸਿੱਖਿਆ ਨੂੰ ਨਾਲ ਜੋੜਾਂਗੇ ਤਾਂ ਬੱਚਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚਿਆਂ ਦੇ ਮਨ ਭਟਕ ਰਹੇ ਨੇ, ਬੱਚੇ ਨੌਜਵਾਨ ਅੱਜ ਵੱਧ ਤੋਂ ਵੱਧ ਜਿਹੜੇ ਨਸ਼ੇ ਵੱਲ ਗਰਕ ਹੋ ਰਹੇ ਨੇ ਜਾਂ ਹੋਰ ਜਿਹੜੇ ਕੁਰਾਹੇ ਪੈ ਰਹੇ ਨੇ, ਉਹ ਇੱਕ ਗੁਰਬਾਣੀ ਹੀ ਐਸਾ ਸਾਧਨ ਹੈ ਜਿਹੜਾ ਬੱਚਿਆਂ ਨੂੰ ਕੁਰਾਹੇ ਪੈਣ ਤੋਂ ਰੋਕਦਾ। ਔਰ ਇੱਕ ਵਿਲੱਖਣ ਜਿਹੜੀ ਵਿਸ਼ੇਸ਼ਤਾ ਇਸ school ਦੀ ਇਹ ਹੈ। ਸੈਕੰਡਲੀ ਵਿਸ਼ੇਸ਼ਤਾ ਇਹ ਹੈ ਕਿਉਂਕਿ ਮੈਨੂੰ ਕਾਫੀ ਸਾਲਾਂ ਤੋਂ ਸੁਖਬੀਰ ਜੀ ਨਾਲ ਮੇਰਾ ਸੰਪਰਕ ਸੀ, ਮੇਰੀ ਅਕਸਰ ਇਹ ਗੱਲ ਹੁੰਦੀ ਸੀ ਇਹਨਾਂ ਦੇ ਨਾਲ ਵੀ ਮੈਨੂੰ ਕੋਈ ਐਸੀ ਸੰਸਥਾ ਦਿਓ ਜਿੱਥੇ ਮੈਂ ਸੇਵਾ ਕਰ ਸਕਾਂ। ਔਰ ਇੰਨੇ ਸਾਲਾਂ ਦੇ ਸੰਘਰਸ਼ ਤੋਂ ਬਾਅਦ ਮੈਨੂੰ ਸੰਤ ਬੱਗਾ ਸਿੰਘ ਸਿੱਖ ਹੈਰੀਟੇਜ school ਦੇ ਵਿੱਚ ਆਉਣ ਦਾ ਮੌਕਾ ਮਿਲਿਆ ਔਰ ਇਹ ਇੱਕ ਕੇਵਲ ਨਿਵੇਕਲੀ ਸ- ਸੰਸਥਾ ਹੈ ਜੋ ਨੋ ਪ੍ਰੋਫਿਟ ਨੋ ਲੋਸ ਦੇ ਉੱਤੇ ਬੱਚਿਆਂ ਦੀ ਸੇਵਾਵਾਂ ਕਰ ਰਹੀ ਹੈ ਔਰ ਬੜੀ ਅੱਛੀ ਐਜੂਕੇਸ਼ਨ ਪ੍ਰੋਵਾਈਡ ਕੀਤੀ ਜਾ ਰਹੀ ਹੈ। ਇੱਥੋਂ ਦੇ ਪੜ੍ਹੇ ਹੋਏ ਬੱਚੇ ਜਿਹੜੇ ਨੇ ਕਾਫੀ ਜਿਹੜੀਆਂ ਗੌਰਮੈਂਟ ਜੋਬਸ ਦੇ ਉੱਤੇ ਵੀ ਗਏ ਨੇ, ਕਾਫੀ ਜਿਹੜੇ ਆ ਫੋਰਨ ਫੋਰਨ ਦੇ ਵਿੱਚ ਵੀ ਅੱਛਾ ਉਹ ਆਪਣਾ ਨਾਮ ਕਰ ਰਹੇ ਨੇ। ਤਾਂ ਸਾਡਾ ਮਕਸਦ ਇਸ ਮੈਸੇਜ ਦੇ ਰਾਹੀਂ ਲੋਕਾਂ ਤੱਕ ਇਹੀ ਹੈ ਕਿ ਆਪਾਂ ਆਪਣੇ ਪਿਛੋਕੜ ਨਾਲ ਨਾ ਟੁੱਟੀਏ, ਕਿਉਂਕਿ ਪਿਛੋਕੜ ਨਾਲ ਜੇਕਰ ਆਪਾਂ ਟੁੱਟ ਜਾਂਦੇ ਹਾਂ ਉਹ ਕੌਮਾਂ ਖਤਮ ਹੋ ਜਾਂਦੀਆਂ ਨੇ। ਤਾਂ ਇੱਥੇ ਗੁਰਬਾਣੀ ਦੇ ਵਿਚਾਰ ਵੀ ਸੁਣਾਏ ਜਾਂਦੇ ਨੇ, ਬੱਚਿਆਂ ਨੂੰ ਬਕਾਇਦਾ ਗੁਰਬਾਣੀ ਪੜ੍ਹਾਉਣ ਦੇ ਲਈ ਅਧਿਆਪਕ ਨਿਯੁਕਤ ਕੀਤੇ ਹੋਏ ਨੇ ਔਰ ਜੋ ਕੀਰਤਨ ਜਿੰਨੀ ਵੀ ਗੁਰਬਾਣੀ ਹੈ, ਜਿਵੇਂ ਸੁਖਬੀਰ ਜੀ ਨੇ ਦੱਸਿਆ ਵੀ ਰਾਗਾਂ ਦੇ ਵਿੱਚ ਹੈ, ਉਹ ਕੀਰਤਨ ਦੀ ਵੀ ਬੱਚਿਆਂ ਨੂੰ ਇੱਥੇ ਜਿਹੜੀ ਹੈ ਗੁਣ ਜਿਹੜਾ ਹੈਗਾ ਉਹ ਦਿੱਤਾ ਜਾਂਦਾ ਹੈ ਔਰ ਬਹੁਤ ਹੀ ਘੱਟ ਫੀਸਾਂ ਦੇ ਉੱਤੇ। ਔਰ ਮੈਂ ਹੈਰਾਨ ਹਾਂ ਇਹਨਾਂ ਦਾ ਫੀਸ ਸਟਰਕਚਰ ਦੇਖ ਕੇ ਵੀ ਇਹ ਇੰਨੇ ਘੱਟ ਫੀਸ ਸਟਰਕਚਰ ਦੇ ਵਿੱਚ school ਨੂੰ ਮੈਨੇਜ ਕਿਸ ਤਰ੍ਹਾਂ ਕਰ ਰਹੇ ਨੇ, ਕਿਉਂਕਿ ਇਹਨਾਂ ਦਾ ਮਕਸਦ ਪੈਸੇ ਕਮਾਉਣਾ ਨਹੀਂ ਹੈ, ਇਹਨਾਂ ਦਾ ਮਕਸਦ ਕੋਈ ਵੱਡੀਆਂ ਬਿਲਡਿੰਗਾਂ ਪਾਉਣਾ ਨਹੀਂ ਹੈ। ਇਹਨਾਂ ਦਾ ਮਕਸਦ ਜੋ ਸੰਤ ਬੱਗਾ ਸਿੰਘ ਇਸ school ਨੂੰ ਦੇ ਕੇ ਗਏ ਸੀ, ਉਦੇਸ਼ ਦੇ ਕੇ ਗਏ ਸੀ, ਕਿਉਂਕਿ ਉਹ ਵੀ ਮਹਾਂਪੁਰਖ ਸੀਗੇ, ਜਿਵੇਂ ਕਿ ਦੱਸਿਆ ਕਿ ਉੱਨੀ ਸੌ ਬੱਤੀ ਤੱਕ ਉਹ ਇੱਥੇ ਬੱਚਿਆਂ ਨੂੰ ਗੁਰਮਤਿ ਦੀ ਸਿੱਖਿਆ ਦਿੰਦੇ ਰਹੇ ਔਰ ਗੁਰਮਤਿ ਦੀ ਸਿੱਖਿਆ ਦਿੱਤੀ ਤੋਂ ਬਿਨਾਂ ਉਹਨਾਂ ਨੇ ਕੋਈ ਬਿਨਾਂ ਪੈਸੇ ਲੈ ਕੇ ਦਿੱ- ਕੀਤੀ ਉਹਨਾਂ ਨੇ। ਔਰ ਉਹਨਾਂ ਦਾ ਮਕਸਦ ਸੀਗਾ ਵੀ ਇਹ ਜਿਹੜਾ ਹੀਰੋ ਕਲਾਂ ਪਿੰਡ ਹੈ, ਇਹਦੇ ਵਿੱਚ ਜਿਹੜੀ ਐਸਾ ਇੱਕ ਸੰਸਥਾ ਖੋਲ੍ਹੀ ਜਾਵੇ ਜਿਹੜੀ ਦੁਨਿਆਵੀ ਪੜ੍ਹਾਈ ਦੇ ਨਾਲ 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 ਜਿਹੜਾ ਹੈਗਾ ਉਹ ਆਪਣੇ ਇਤਿਹਾਸ ਨਾਲ ਵੀ ਜੋੜੇ ਔਰ ਗੁਰਬਾਣੀ ਦੇ ਨਾਲ ਵੀ ਜੋੜੇ। ਤਾਂ ਮੈਂ ਤਾਂ ਇਹ ਸਮਝਦਾ ਵੀ ਕਿ ਇਹ ਇੱਕ ਹੀਰੋ ਕਲਾਂ ਦੇ ਲਈ ਇੱਕ ਸਵਰਗ ਹੈ, ਜੇ ਲੋਕੀ ਇਸ ਬਾਰੇ ਸੋਚਣ ਕਿ ਸਾਨੂੰ ਚਾਹੀਦਾ ਕੀ ਹੈ, ਬੱਚਿਆਂ ਨੂੰ ਅੱਗੇ ਭਵਿੱਖ ਦੇ ਵਿੱਚ ਆਪਣਾ ਭਵਿੱਖ ਉਜਵਲ ਕਰਨ ਲਈ ਉਹਨਾਂ ਨੂੰ ਚਾਹੀਦਾ ਕੀ ਹੈ। ਦੁਨਿਆਵੀ ਸਿੱਖਿਆ ਤਾਂ ਚਾਹੀਦੀ ਚਾਹੀਦੀ ਹੈ, ਜ਼ਰੂਰਤ ਹੈ। ਆਪਣੇ ਬੜਾ ਹੀ ਸੁਚੱਜੇ ਢੰਗ ਨਾਲ ਸੁਖਬੀਰ ਜੀ ਨੇ ਦੱਸਿਆ ਵੀ ਵੀ ਜਿਹੜਾ ਜੱਜ ਬੈਠਾ ਹੋਵੇ, ਇੱਕ ਗੁਰਮੁਖ ਬੈਠਾ ਹੋਵੇ, ਤਾਂ ਮੈਂ ਵੀ ਕੋਸ਼ਿਸ਼ ਕਰਾਂਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਸੰਪੂਰਨਤਾ ਦੇ ਵਿੱਚ ਆਈਏ ਅਤੇ ਆਪਾਂ ਗੁਰਮੁਖ ਬਣੀਏ। ਔਰ ਸਭ ਤੋਂ ਵੱਡਾ ਉਦੇਸ਼ ਹੀ ਇਹ ਹੈ ਇਸ ਸੰਸਥਾ ਦਾ ਵੀ ਇੱਕ ਚੰਗੀ ਸਿੱਖਿਆ ਦੇਣਾ। ਸੋ ਮੈਂ ਮਾਪਿਆਂ ਨੂੰ ਇਸ ਮੈਸੇਜ ਇੱਕ ਦੇਣਾ ਚਾਹੁੰਦਾ ਕਿ ਤੁਸੀਂ ਬਚੋ, ਬੱਚਿਆਂ ਦੇ ਲਈ ਤੁਸੀਂ ਅਵੇਅਰ ਹੋ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ, ਤਾਂ ਜੋ ਬੱਚੇ ਜਿਹੜੇ ਆ ਆਪਣੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਭਵਿੱਖ ਨੂੰ ਉਹ ਸਮਝ ਸਕਣ, ਆਪਣੀਆਂ ਡਿਊਟੀਜ਼ ਜੋ ਵਾਹਿਗੁਰੂ ਨੇ ਆਪਣੇ ਪ੍ਰਤੀ ਲਗਾਈਆਂ ਨੇ। ਕਿਉਂਕਿ ਇੱਕ ਬੱਚਾ ਪੜ੍ਹ ਕੇ ਸਮਾਜ ਦੇ ਵਿੱਚ ਵਿਚਰਦਾ, ਜਿਹੋ ਜਿਹੀ ਉਹ ਸਿੱਖਿਆ ਸਿੱਖ ਕੇ school ਵਿੱਚੋਂ ਜਾਂਦਾ ਤਾਂ ਉਹਨੇ ਉਸੇ ਤਰ੍ਹਾਂ ਦੀ ਹੀ ਖੁਸ਼ਬੂ ਜਿਹੜੀ ਹੈ ਸਮਾਜ ਦੇ ਵਿੱਚ ਬਖੇਰਨੀ ਹੈ। ਅਤੇ ਇਹ ਜ਼ਰੂਰੀ ਹੈ ਕਿ ਐਸੀਆਂ ਸੰਸਥਾ ਦੇ ਵਿੱਚ ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾਈਏ ਅਤੇ ਆਪਣੇ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਉਜਵਲ ਬਣਾਈਏ ਅਤੇ ਆਪਣੇ ਪਰਮਾਤਮਾ ਦੇ ਨਾਲ ਵੀ ਉਹਨਾਂ ਨੂੰ ਬੱਚਿਆਂ ਨੂੰ ਜੋੜੀਏ। ਸੋ ਇਹੀ ਸਾਡੇ school ਦਾ ਇੱਕ ਮੋਟਿਵ ਹੈ ਕਿ ਸਸਤੀ ਸਿੱਖਿਆ ਪਰ ਆਪਣੇ ਪਿਛੋਕੜ ਨੂੰ ਬਿਨਾਂ ਭੁਲਾਏ ਆਪਾਂ ਅੱਗੇ ਵਧਣਾ। ਅਤੇ ਅਸੀਂ ਇਸ ਮੈਸੇਜ ਰਾਹੀਂ ਹੀ ਲੋਕਾਂ ਨੂੰ ਸੁਨੇਹਾ ਦਿੰਦੇ ਹਾਂ ਕਿ ਆਓ ਆਪਣੇ ਆਪ ਨੂੰ ਸਮਝਾਓ, ਆਪਣੇ ਬੱਚਿਆਂ ਨੂੰ ਸਮਝਾਓ, ਤੁਸੀਂ ਵਿਲਾਸਤਾ ਵੱਲ ਨਾ ਚੱਲੋ। ਤੁਸੀਂ ਦੇਖਦੇ ਆ ਕਿ ਮੈਂ ਅਕਸਰ ਇਹ ਦੇਖਦਾ ਕਿ ਜਿਹੜੇ ਪੇਰੈਂਟਸ ਨੇ ਉਹ ਜਿਹੜੀ ਸਿੱਖਿਆ ਹੈ ਉਹਨੂੰ ਫੈਸ਼ਨ ਬਣਾ ਲਿਆ। ਜਿਹੜੇ ਪੇਰੈਂਟਸ ਨੇ ਸਿੱਖਿਆ ਨੂੰ ਫੈਸ਼ਨ ਬਣਾ ਰਹੇ ਨੇ, ਤਾਂ ਮੈਂ ਇਹ ਨਹੀਂ ਚਾਹੁੰਦਾ ਕਿ ਤੁਸੀਂ ਸਿੱਖਿਆ ਨੂੰ ਇੱਕ ਫੈਸ਼ਨ ਦੇ ਤੌਰ 'ਤੇ ਲਓ। ਤੁਸੀਂ ਬੱਚਿਆਂ ਦੀ ਭਵਿੱਖ ਨੂੰ ਜੇਕਰ ਉਜਵਲ ਕਰਨਾ ਚਾਹੁੰਦੇ ਹੋ ਤਾਂ ਅਜਿਹੀਆਂ ਸੰਸਥਾ ਦੇ ਵਿੱਚ ਬੱਚਿਆਂ ਨੂੰ ਪੜ੍ਹਾਓ ਜਿੱਥੇ ਬੱਚਿਆਂ ਦਾ ਦਿਮਾਗ ਦੀ ਦਿਮਾਗੀ ਵਿਕਾਸ ਵੀ ਹੋਵੇ ਔਰ ਨਾਲ ਦੇ ਨਾਲ ਉਹਨਾਂ ਦੀ ਜਿਹੜੀ ਸੰਪੂਰਨਤਾ ਹੈ, ਜਿਹੜਾ ਆਤਮਿਕ ਹੈ, ਆਤਮਿਕ ਵਿਕਾ ਵਿਕਾਸ ਵੀ ਜਿਹੜਾ ਬੱਚਿਆਂ ਦਾ ਉਹ ਪੂਰਨ ਹੋਵੇ। ਸੋ ਖਿਮਾ ਦੇ ਜਾਚਕ ਹਾਂ ਜੀ, ਮੈਨੂੰ ਲੱਗਦਾ ਹੈ ਕਿ ਇਸ ਮੈਸੇਜ ਦੇ ਰਾਹੀਂ ਲੋਕੀ ਸਮਝਣ ਦੀ ਕੋਸ਼ਿਸ਼ ਕਰਨਗੇ ਅਤੇ ਆਪਣੇ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਉਜਵਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।